ਐਮਪੀ ਦੀ ਕੋਠੀ ਦੇ ਬਾਹਰ ਇੱਕ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਤਸਵੀਰਾਂ ਬੇਹੱਦ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਨੇ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਟਰੱਕ ਹੇਠਾਂ ਗੱਡੀ ਵੜੀ ਹੋਈ ਹੈ ਤੇ ਉਸ ਤੋਂ ਬਾਅਦ ਆਲੇ ਦੁਆਲੇ ਭਾਰੀ ਭੀੜ ਇਕੱਠਾ ਹੋ ਜਾਂਦੀ ਹੈ। ਮੌਕੇ ਤੇ ਪੁਲਿਸ ਫੋਰਸ ਵੀ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਛਾਣਬੀਨ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਇਹ ਅਕਸਰ ਹੀ ਕਿਹਾ ਜਾਂਦਾ ਹੈ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਤਾਂ ਉਦਾਂ ਹੀ ਇਹ ਹਾਦਸਾ ਜਿੰਨਾ ਭਿਆਨਕ ਸੀ, ਪਰ ਇੰਨਾ ਭਿਆਨਕ ਕੋਈ ਨੁਕਸਾਨ ਨਹੀਂ ਹੋਇਆ। ਇਸ ਪੂਰੇ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਗੱਡੀਆਂ ਦੇ ਵਿੱਚ ਸਵਾਰ ਸਵਾਰੀਆਂ ਤੇ ਨਾਲ ਹੀ ਡਰਾਈਵਰ ਜਿਹੜੇ ਨੇ ਪੂਰੇ ਤਰੀਕੇ ਦੇ ਨਾਲ ਸੁਰੱਖਿਅਤ ਨੇ। ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਹਾਦਸੇ ਨੂੰ ਲੈ ਕੇ ਕੁਝ ਗੱਲਾਂ ਵੀ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਗਈਆਂ ਨੇ। ਤੇ ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਗੱਡੀਆਂ ਦਾ ਸਿਰਫ ਨੁਕਸਾਨ ਹੋਇਆ ਹੈ, ਪਰ ਜਾਨੀ ਨੁਕਸਾਨ ਦੀ ਇਸ ਪੂਰੇ ਹਾਦਸੇ ਦੇ ਵਿੱਚ ਕੋਈ ਖਬਰ ਸਾਹਮਣੇ ਨਹੀਂ ਆਈ। ਨੰਗਲ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ, ਜਿੱਥੇ ਐਮਪੀ ਦੀ ਕੋਠੀ ਦੇ ਬਾਹਰ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਉਂਦੀਆਂ ਨੇ ਤੇ ਇੰਨੀ ਭਿਆਨਕ ਟੱਕਰ ਹੁੰਦੀ ਹੈ ਤੇ ਇੱਕ ਗੱਡੀ ਟਰੱਕ ਦੇ ਹੇਠਾਂ ਵੜੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਬੇਹੱਦ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਨੇ, ਪਰ ਇਸ ਦੇ ਵਿੱਚ ਕਿਸੇ ਨੂੰ ਵੀ ਗੰਭੀਰ ਸੱਟਾਂ ਜਿਹੜੀਆਂ ਨੇ ਨਹੀਂ ਲੱਗੀਆਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਇਸ ਹਾਦਸੇ ਨੂੰ ਲੈ ਕੇ ਅ, ਪੁਲਿਸ ਫੋਰਸ ਦੇ ਵੱਲੋਂ ਵੀ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ। ਉਹਨਾਂ ਨੇ ਇਸ ਹਾਦਸੇ ਦੀ ਜਾਣਕਾਰੀ ਦਿੱਤੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਪਹੁੰਚੇ ਹਾਂ ਤੇ ਉਸ ਤੋਂ ਬਾਅਦ ਇਸ ਹਾਦਸੇ ਕਾਰਨ ਸੜਕ ਤੇ ਕਾਫੀ ਲੰਬਾ ਟ੍ਰੈਫਿਕ ਜਾਮ ਲੱਗਿਆ ਸੀ। ਪਹਿਲਾਂ ਟ੍ਰੈਫਿਕ ਜਾਮ ਕਲੀਅਰ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਹੁਣ ਇਸ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ।
सामने वाला पिकअप वाला नींद में आ गया।
हाँ।
मैं अपना सो बचाया, पीछे के हिस्से में टंकी के पास मार दिया और गाड़ी बाएं से थी, वो बाएं बाएं चला गया हिस्सा ये लड़ने के बाद।
हाँ हाँ।
कार वाला इधर से भागा, पीछे फंस गया।
हाँ।
कैसे, कहाँ से कहाँ जा रहे थे आप?
ये नोएडा से आके यहाँ नागल आना था।
कहाँ जाना है?
नागल नागल।
नंगल।
तो कोई सट चोट तो नहीं लगी?
नहीं नहीं, चोट किसी नहीं।
काफी नुकसान हुआ है।
हाँ, नुकसान तो हुआ है, पट्टा टूट गया है, एक्सल निकल गया है।
तीनों गाड़ियाँ टूटी हैं।
हाँ, ये इसका भी नुकसान हुआ है, वो गाड़ी भी है, उसका भी नुकसान हुआ है, हमारा भी नुकसान।
खरड़ से कांगड़ा जा रहा था और ये गाड़ी जो है ये हायर की हुई थी।
हाँ। हाँ।
इस गाड़ी वाले ने गाड़ी को बिल्कुल साइड में लगा दिया। ये पीछे से जो ट्रक था ये ओवरटेक कर रहा था और हम साइड में हो गए। और जैसे ही ये थोड़ी सी आगे गई, साइड वाले ने जो जीप वाले ने इसमें मारा, इसमें ड्राइवर ने, और बहुत ज़ोर से साइड में हटा और साइड से बिल्कुल ही गाड़ी इसके ऊपर चढ़ गई हमारी गाड़ी पे।
तो सर सब सुरक्षित हैं जो गाड़ी में सवार थे?
हाँ, गाड़ी में सब सुरक्षित हैं, बस थोड़ी सी मुझे चोट लगी क्योंकि मेरे साइड से ये गाड़ी अंदर धंसी है। जो ट्रक का पीछे का पोर्शन है जहाँ मैं बैठा हुआ था उसी साइड से अंदर आया है।
हम धर्मशाला से दिल्ली के लिए जा रहे थे, खाली करके आए थे।
तो कैसे हो गया हादसा?
ये भैया गाड़ी वाला इस तरफ को दबा, उस तरफ गाड़ी थी, इस तरफ को उसने दाब दी। हम सीधे चले आ रहे थे, उस गाड़ी वाले ने इस तरफ दाब दी।
तो वो बोले कि आप ओवरटेक कर रहे थे।
हम ओवरटेक कहाँ करेंगे, हम अपने साइड में थे। हमारी गाड़ी यहाँ से उस तरफ पट्टी में नहीं गई है गाड़ी।
हाँ।
कैमरा हो चाहे जैसे उसमें देख लो।
ओवरटेक वही नहीं है गाड़ी हमारी।
तो आप किसका कसूर मान रहे हो इसमें?
भैया, इस गाड़ी वाले, अब ये गाड़ी वाले कसूर है, हमने वो छोट वाली गाड़ी उस तरफ देख ही नहीं पाई है, बड़ी गाड़ी की।
कौन सी गाड़ी है आपकी ये? कौन कौन सी गाड़ी है आपकी?
हमारी ये गाड़ी।
क्या सामान लेके जा रहे थे?
सामान खाली है, खाली करके लाए।
ਅਸੀਂ ਚੰਡੀਗੜ੍ਹ ਧਰਮਸ਼ਾਲਾ ਜਾ ਰਹੇ ਸੀਗੇ ਜੀ।
धर्मशाला कितना हो गया एक्सीडेंट?
ਸਰ, ਅਸੀਂ ਆ ਰਹੇ ਸੀਗੇ, ਪਿੱਛੇ ਕਰੇਲੇ ਲਏ, ਠੀਕ ਹੈ ਜੀ, ਵੀਹ ਦੀ ਸਪੀਡ ਚੱਲੇ, ਪਿੱਛੇ ਹੌਰਨ ਵੱਜਾ ਬਹੁਤ ਜ਼ੋਰ ਨਾਲ। ਮੈਂ ਥੱਲੇ ਲਾ ਲਈ ਇਹਨੂੰ ਓਵਰਟੇਕ ਮਾਰਨ ਵਾਸਤੇ, ਮੈਂ ਤੂੰ ਜਾ ਬਾਈ, ਤੇ ਸਾਹਮਣੇ ਤੋਂ ਕੀ ਆਇਆ, ਗੱਡੀ ਆਈ, ਕੀ ਆਈ, ਉਹਦੇ ਵੱਜੀ ਤੇ ਇਹ ਉਲਟਾ ਸਾਡੇ ਉੱਤੇ ਆ ਕੇ ਚੜੇ ਹੋਏ, ਕੱਚੇ ਤੇ ਆ ਕੇ ਚੜੇ ਹੋ ਗਏ, ਚੜਾ ਹੋ ਗਿਆ ਗੱਡੀ ਤੇ।
ਕਿੰਨੇ ਲੋਕ ਸੀ ਗੱਡੀ?
ਅਸੀਂ ਤਿੰਨ ਬੰਦੇ ਸੀਗੇ ਜੀ।
ਤਿੰਨਾਂ 'ਚ ਸਭ ਸੁਰੱਖਿਅਤ ਹੈ?
ਸਭ ਸੁਰੱਖਿਅਤ ਹੈ ਜੀ।
ਸਭ ਸਵਾਰੀਆਂ ਸੀਗੀਆਂ?
ਸਵਾਰੀਆਂ ਸੀਗੀਆਂ।
ਕਿੱਥੋਂ ਇਹ ਸਾਰੀਆਂ ਧਰਮਸ਼ਾਲਾ ਵਾਸਤੇ?
ਧਰਮਸ਼ਾਲਾ ਵਾਸਤੇ ਚੱਲੇ ਸੀ।
ਤੇ ਜਿਹੜਾ ਐਕਸੀਡੈਂਟ ਹੈ, ਇਹ ਐਮਪੀ ਦੀ ਕੋਠੀ ਦੇ ਲਾਗੇ ਹੋਇਆ ਹੈ ਤੇ ਇਹਦੇ ਵਿੱਚ ਤਿੰਨ ਗੱਡੀਆਂ ਇੱਕ ਦੂਜੀ ਨਾਲ ਟਕਰਾਈਆਂ ਹੈ। ਇੱਕ ਕਾਰ ਹੈ, ਇੱਕ ਪਿਕਅਪ ਹੈ ਤੇ ਇੱਕ ਆਇਸ਼ਰ ਕੈਂਟਰ ਹੈ, ਜਿਹਦੇ ਵਿੱਚ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੈ, ਗੱਡੀਆਂ ਦਾ ਨੁਕਸਾਨ ਹੈਗਾ ਹੈ। ਠੀਕ ਹੈ, ਅਸੀਂ ਮੌਕੇ ਤੇ ਆਏ ਆ, ਗੱਡੀਆਂ ਸਾਈਡ ਤੇ ਕਰਾਤੀਆਂ, ਟ੍ਰੈਫਿਕ ਚਲਾਤਾ, ਰੋਡ ਕਲੀਅਰ ਹੋ ਗਿਆ।